ਤੂੰ ਵੀ ਨਾ ਬਸ ਇੱਕ ਰੱਖੜੀ ਹੀ ਲੈਣੀ ਸੀ, ਕੱਲੀ ਲੈ ਆਉਂਦੀ, ਐਵੇਂ ਸਾਨੂੰ ਖਾਮਖਾ ਨਾਲ ਘੜੀਸਿਆ।
ਮਿਸ਼ਰਾ ਜੀ, ਆ ਮੇਰੇ ਵੀਰ ਵਾਸਤੇ ਸਭ ਤੋਂ ਸੋਹਣੀ ਤੇ ਮਹਿੰਗੀ ਰੱਖੜੀ ਦਿਓ।
ਜੇ ਤੁਸੀਂ ਵੀਰੇ ਵਾਸਤੇ ਰੱਖੜੀ ਲੈਣੀ ਹੈ ਨਾ, ਉਸ ਤੋਂ ਪਹਿਲਾਂ ਭਾਬੀ ਵਾਸਤੇ ਰੱਖੜੀ ਲਓ ਤੁਸੀਂ।
ਓ ਭਾਈ ਸਾਹਿਬ, ਹਾਂ ਤੁਸੀਂ ਕਿਹੜੀ ਓਪਰੀ ਜੀ ਗੱਲ ਕਰਤੀ। ਉਹ ਰੱਖੜੀ ਭੈਣ ਭਰਾ ਦੇ ਬੰਨਦੀ ਹੁੰਦੀ ਆ, ਆ ਵਿੱਚ ਭਾਬੀ ਕਿੱਥੋਂ ਆ ਗਈ?
ਕਿਹੜੇ ਜ਼ਮਾਨੇ 'ਚ ਰਹਿੰਦੇ ਹੋ? ਅੱਜ ਕੱਲ੍ਹ ਤਾਂ ਜੇ ਭਰਜਾਈ ਦੇ ਰੱਖੜੀ ਨਾ ਬੰਨੋ ਤਾਂ ਭਾਜੀ ਉਹ ਗੁੱਸੇ ਹੋ ਜਾਂਦੀ ਹੈ। ਇਸ ਕਰਕੇ ਉਹਦੀ ਰੱਖੜੀ ਸਭ ਤੋਂ ਵਧੀਆ ਹੋਣੀ ਚਾਹੀਦੀ ਹੈ।
ਮਿਸ਼ਰਾ ਜੀ, ਤੁਸੀਂ ਇਹਨਾਂ ਦੀਆਂ ਗੱਲਾਂ ਵੱਲ ਨਾ ਧਿਆਨ ਦਿਓ, ਇਹਨਾਂ ਦੀ ਤਾਂ ਬਸ ਟੋਕਣ ਦੀ ਆਦਤ ਆ। ਦਿਖਾਓ ਤੁਸੀਂ ਸੋਹਣੀ ਜੀ ਰੱਖੜੀ ਭਾਬੀ ਵਾਸਤੇ ਵੀ ਦਿਖਾਓ।
ਆਹ ਲਓ ਜੀ, ਆਹ ਤੁਹਾਡੇ ਭਰਾ ਵਾਸਤੇ ਰੱਖੜੀ, ਕਿਆ ਸੋਹਣੀ ਏਡੀ ਦੀ ਰੱਖੜੀ ਹੈ, ਤੇ ਆਹ ਤੁਹਾਡੀ ਭਰਜਾਈ ਵਾਸਤੇ। ਮਤਲਬ ਦੋਨਾਂ ਦਾ ਜੋੜਾ ਫਸਟ ਕਲਾਸ ਹੈਗਾ ਜੀ।
ਵਾਹ ਮੰਮਾ, ਕਿੰਨੀ ਸੋਹਣੀ ਰੱਖੜੀ।
ਹੋਰ ਕੀ, ਤਾਂ ਹੀ ਤਾਂ ਆਪਾਂ ਇਹ ਤੇਰੇ ਮਾਮੇ ਤੇ ਮਾਮੀ ਵਾਸਤੇ ਲੈਣੀ ਆ।
ਮੰਮਾ, ਮੈਂ ਵੀ ਮਾਮੇ ਘਰ ਜਾਣਾ।
ਲੈ ਇਹਨੂੰ ਪਹਿਲਾਂ ਲੈ ਕੇ ਜਾਈ, ਉਹ ਤੈਨੂੰ ਲੈ ਕੇ ਜਾਊ, ਤੂੰ ਕਾਹਦੇ ਚਿੰਤਾ ਕਰਦੀ ਆ?
ਚੱਲ ਰੱਖੜੀਆਂ ਤਾਂ ਲਿਆਂਦੀਆਂ, ਹੁਣ ਮੈਂ ਭਾਬੀ ਨੂੰ ਫੋਨ ਕਰਕੇ ਦੱਸਦੀ ਆ ਵੀ ਮੈਂ ਨਾ ਰੱਖੜੀ ਵਾਲੇ ਦਿਨ ਟਾਈਮ ਸਿਰ ਆ ਜਾਊਂਗੀ।
ਹੈਲੋ, ਚੰਗਾ ਕੀਤਾ ਦੀਦੀ ਤੁਸੀਂ ਫੋਨ ਕਰ ਲਿਆ, ਮੈਂ ਵੀ ਤੁਹਾਨੂੰ ਫੋਨ ਕਰਨ ਹੀ ਲੱਗੀ ਸੀ।
ਸ਼ੁਕਰ ਆ ਮੇਰੀ ਭਾਬੋ ਦਾ ਵੀ ਮੈਨੂੰ ਫੋਨ ਕਰਨ ਨੂੰ ਜੀ ਕੀਤਾ। ਤੂੰ ਫਿਕਰ ਨਾ ਕਰ ਭਾਬੀ, ਰੱਖੜੀ ਵਾਲੇ ਦਿਨ ਮੈਂ ਸਵੇਰੇ ਸਵੇਰੇ ਸਾਜਰੇ ਸਾਜਰੇ ਪਹੁੰਚ ਜੂੰਗੀ।
ਪਹਿਲਾਂ ਤੁਸੀਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਤਾਂ ਫੋਨ ਕਰਨ ਲੱਗੀ ਸੀ ਕਿ ਰੱਖੜੀ ਵਾਲੇ ਦਿਨ ਤੁਸੀਂ ਆਪ ਨਾ ਆਇਓ, ਜਦੋਂ ਤੁਹਾਡੇ ਵੀਰੇ ਕੋਲ ਟਾਈਮ ਹੋਊਗਾ ਨਾ ਆਪੇ ਆ ਕੇ ਬਣਾ ਲੈਣਗੇ ਰੱਖੜੀ।
ਪਰ ਭਾਬੀ।
ਬਸ ਬਸ, ਹੋਰ ਕੁਛ ਨਾ ਕਹੋ ਤੁਸੀਂ। ਪਿਛਲੇ ਸਾਲ ਤੁਹਾਡੀ ਰੱਖੜੀ ਦੇ ਚੱਕਰ 'ਚ ਨਾ ਮੈਂ ਆਪਣੇ ਭਰਾ ਦੇ ਰੱਖੜੀ ਬੰਨਣ ਲੱਗੀ ਲੇਟ ਹੋ ਗਈ ਸੀ, ਮੇਰੇ ਭਰਾ ਭਰਜਾਈ ਮੇਰੇ ਨਾਲ ਬੜਾ ਲੜੇ ਸੀ। ਇਸ ਵਾਰ ਮੈਂ ਤਿਉਹਾਰ ਤੇ ਕੋਈ ਬਦਸ਼ਗਨੀ ਨਹੀਂ ਹੋਣ ਦੇਣੀ।
ਆ ਕੀ ਤੂੰ ਕਹੀ ਜਾਨੀ ਆ ਭਾਬੀ, ਮੈਨੂੰ ਪਲੀਜ਼ ਆਉਣ ਤੋਂ ਨਾ ਰੋਕ। ਆਹੀ ਤਾਂ ਇੱਕ ਤਿਉਹਾਰ ਹੁੰਦਾ ਜਿਹਦੀ ਸਾਰਾ ਸਾਲ ਭੈਣ ਉਡੀਕ ਕਰਦੀ ਆ।
ਉਡੀਕ ਤੈਨੂੰ ਤਿਉਹਾਰ ਦੀ ਨਹੀਂ, ਤੈਨੂੰ ਲੈਣ ਦੇਣ ਦੀ ਆ ਵੀ ਮੇਰੇ ਭਰਾ ਭਰਜਾਈ ਆਹ ਦੇਣਗੇ ਉਹ ਦੇਣਗੇ। ਤੂੰ ਫਿਕਰ ਨਾ ਕਰ, ਪੈਸੇ ਤੈਨੂੰ ਅਸੀਂ ਆਨਲਾਈਨ ਹੀ ਭੇਜ ਦਾਂਗੇ।
ਨਾ ਨਾ ਭਾਬੀ, ਭੈਣਾਂ ਪੈਸੇ ਦੀਆਂ ਥੋੜੀ ਪਿਆਰ ਦੀਆਂ ਭੁੱਖੀਆਂ ਹੁੰਦੀਆਂ ਨੇ। ਉਹ ਤਾਂ ਆਪਦੇ ਭਰਾਵਾਂ ਦੀ ਤੇ ਪੇਕਿਆਂ ਦੀ ਸੌਖੀ ਮੰਗਦੀਆਂ ਨੇ। ਹੈਂ, ਫੋਨ ਹੀ ਕੱਟਤਾ ਭਾਬੀ ਨੇ। ਕਿਹੋ ਜੀ ਜ਼ਿੰਦਗੀ ਹੁੰਦੀ ਆ ਕਈ ਧੀਆਂ ਦੀ, ਜਿਨ੍ਹਾਂ ਨੂੰ ਆਪਦੇ ਪੇਕੇ ਘਰ ਜਾਣ ਲਈ ਕਦੀ ਕਦੀ ਆਪਦੇ ਸਹੁਰਿਆਂ ਕੋਲੋਂ ਨਹੀਂ, ਆਪਦੇ ਭਰਾ ਭਰਜਾਈ ਕੋਲੋਂ ਵੀ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ।
ਚੱਲ ਇਹਨੂੰ ਤਾਂ ਮੈਂ ਗਲੋਂ ਲਾਤਾ, ਹੁਣ ਮੈਂ ਆਪਣੀ ਭਾਬੀ ਨੂੰ ਫੋਨ ਕਰਦੀ ਆ, ਖੁਸ਼ਖਬਰੀ ਦੱਸਦੀ ਆ ਵੀ ਐਤਕੀ ਤਾਂ ਮੈਂ ਟਾਈਮ ਤੇ ਹੀ ਆ ਜਾਊਂਗੀ।
ਹੈਲੋ, ਚੰਗਾ ਕੀਤਾ ਤੁਸੀਂ ਫੋਨ ਕਰ ਲਿਆ, ਮੈਂ ਤਾਂ ਤੁਹਾਨੂੰ ਆਪ ਹੀ ਫੋਨ ਕਰਨ ਲੱਗੀ ਸੀਗੀ।
ਚੱਲ ਸ਼ੁਕਰ ਆ ਜੇ ਮੇਰੀ ਭਾਬੋ ਦਾ ਵੀ ਦਿਲ ਕੀਤਾ ਮੈਨੂੰ ਫੋਨ ਕਰਨ ਦਾ।
ਪਹਿਲਾਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਫੋਨ ਤਾਂ ਕਰਨਾ ਸੀਗਾ ਕਿ ਤੁਸੀਂ ਰੱਖੜੀ ਵਾਲੇ ਦਿਨ ਆਪ ਨਾ ਆਇਓ। ਜਦੋਂ ਤੁਹਾਡੇ ਵੀਰੇ ਕੋਲ ਟਾਈਮ ਹੋਊਗਾ ਨਾ, ਉਹ ਆਪ ਹੀ ਆ ਕੇ ਰੱਖੜੀ ਬਣਾ ਲੂ।
ਪਰ ਭਾਬੀ।
ਬਸ ਹੋਰ ਨਾ ਕੁਛ ਕਹੋ। ਪਿਛਲੀ ਵਾਰ ਮੈਂ ਤੁਹਾਡੇ ਚੱਕਰ 'ਚ ਆਪ ਆਪਣੇ ਭਰਾ ਦੇ ਰੱਖੜੀ ਬੰਨਣ ਤੋਂ ਲੇਟ ਹੋ ਗਈ ਸੀ। ਲੇਟ ਹੋਣ ਕਰਕੇ ਨਾ ਮੇਰੇ ਭਰਾ ਭਰਜਾਈ ਮੇਰੇ ਨਾਲ ਬਹੁਤ ਲੜੇ ਸੀਗੇ, ਤੇ ਇਸ ਵਾਰ ਮੈਂ ਤਿਉਹਾਰ ਤੇ ਕੋਈ ਬਦਸ਼ਗਨੀ ਨਹੀਂ ਹੋਣ ਦੇਣੀ ਹੈਗੀ।
ਪਲੀਜ਼ ਭਾਬੀ, ਮੈਨੂੰ ਆਉਣ ਤੋਂ ਨਾ ਰੋਕ, ਇਹੀ ਤਾਂ ਤਿਉਹਾਰ ਹੁੰਦਾ ਜਿਹੜਾ ਭੈਣ ਸਾਰਾ ਸਾਲ ਉਡੀਕ ਕਰਦੀ ਆ।
ਉਡੀਕ ਨਾ ਤਿਉਹਾਰ ਦੀ ਨਹੀਂ, ਤੂੰ ਸਿਰਫ ਲੈਣ ਦੇਣ ਦੀ ਕਰਦੀ ਆ ਕਿ ਮੇਰੇ ਭਰਾ ਭਰਜਾਈ ਮੈਨੂੰ ਆਹ ਦੇਣਗੇ, ਉਹ ਦੇਣਗੇ। ਤੂੰ ਫਿਕਰ ਨਾ ਕਰ, ਪੈਸੇ ਤੈਨੂੰ ਅਸੀਂ ਆਨਲਾਈਨ ਆਪ ਭੇਜ ਦਾਂਗੇ।
ਨਾ ਨਾ ਭਾਬੀ, ਭੈਣਾਂ ਤਾਂ ਪਿਆਰ ਦੀਆਂ ਭੁੱਖੀਆਂ ਹੁੰਦੀਆਂ, ਨਾ ਕਿ ਪੈਸੇ ਦੀਆਂ। ਭਾਬੀ ਨੇ ਫੋਨ ਹੀ ਕੱਟਤਾ। ਮੈਂ ਤੁਹਾਨੂੰ ਤਾਂ ਫੋਨ ਕਰਨ ਲੱਗੀ ਸੀ ਕਿ ਰੱਖੜੀ ਵਾਲੇ ਦਿਨ ਤੁਸੀਂ ਆਪ ਨਾ ਆਇਓ, ਜਦੋਂ ਤੁਹਾਡੇ ਵੀਰੇ ਕੋਲ ਟਾਈਮ ਹੋਊਗਾ ਨਾ, ਆਪੇ ਆ ਕੇ ਬਣਾ ਲੈਣਗੇ ਰੱਖੜੀ।
ਆ ਕੀ ਤੂੰ ਕਹੀ ਜਾਨੀ ਆ ਭਾਬੀ, ਮੈਨੂੰ ਪਲੀਜ਼ ਆਉਣ ਤੋਂ ਨਾ ਰੋਕ। ਆਹੀ ਤਾਂ ਇੱਕ ਤਿਉਹਾਰ ਹੁੰਦਾ ਜਿਹਦੀ ਸਾਰਾ ਸਾਲ ਭੈਣ ਉਡੀਕ ਕਰਦੀ ਆ।
ਉਡੀਕ ਤੈਨੂੰ ਤਿਉਹਾਰ ਦੀ ਨਹੀਂ, ਤੈਨੂੰ ਲੈਣ ਦੇਣ ਦੀ ਆ ਵੀ ਮੇਰੇ ਭਰਾ ਭਰਜਾਈ ਆਹ ਦੇਣਗੇ, ਉਹ ਦੇਣਗੇ।
ਨਾ ਨਾ ਭਾਬੀ, ਭੈਣਾਂ ਪੈਸੇ ਦੀਆਂ ਥੋੜੀ, ਪਿਆਰ ਦੀਆਂ ਭੁੱਖੀਆਂ ਹੁੰਦੀਆਂ ਨੇ। ਉਹ ਤਾਂ ਆਪਦੇ ਭਰਾਵਾਂ ਦੀ ਤੇ ਪੇਕਿਆਂ ਦੀ ਸੌਖੀ ਮੰਗਦੀਆਂ ਨੇ।
ਇਹ ਤਾਂ ਮੇਰੇ ਨਾਲ ਹੋਣਾ ਹੀ ਸੀ, ਜਿਹੜੀ ਭਾਬੀ ਆਪਣੀ ਨਨਾਣ ਨੂੰ ਪੇਕੇ ਆਣ ਤੋਂ ਰੋਕਦੀ ਆ, ਉਹਦੇ ਨਾਲ ਇਦਾਂ ਹੀ ਹੋਣਾ ਸੀ। ਮੈਂ ਸਾਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਆਪਣੀਆਂ ਨਣਦਾਂ ਨੂੰ ਕਦੀ ਪੇਕੇ ਆਣ ਤੋਂ ਨਾ ਰੋਕਿਓ, ਕਿਉਂਕਿ ਧੀਆਂ ਹੀ ਪੇਕੇ ਘਰ ਦੀ ਬਰਕਤ ਵਧਾਉਂਦੀਆਂ ਨੇ।